ਸਮਾਂ ਹੋ ਗਿਆ ਜੀ ਪੰਜਾਬ ਜਾਣ ਦਾ ਤੇ ਚਲਦੇ ਹਾਂ Swarn Tehna ਜੀ ਕੋਲ ਤੇ ਪੰਜਾਬ ਦੀ ਖਬਰਸਾਰ ਲੈਣੇ। Swarn Tehna ਜੀ, ਜੀ ਆਇਆਂ ਨੂੰ।
ਬੜੀ ਮਿਹਰਬਾਨੀ ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਨੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਆ ਕਿ ਹਾਈ ਕੋਰਟ ਦੇ ਜੱਜ ਦੇ ਘਰੋਂ ਪੰਦਰਾਂ ਕਰੋੜ ਰੁਪਈਆ ਮਿਲਣ ਦੇ ਉੱਤੇ ਸਵਾਲ ਉੱਠੇ। ਕਿਸਾਨ ਆਗੂਆਂ ਵੱਲੋਂ ਪੰਜਾਬ ਸਰਕਾਰ ਦੀ ਮੀਟਿੰਗ ਦਾ ਬਾਈਕਾਟ। ਸਿਸੋਦੀਆ ਬਣੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੰਚਾਰਜ। ਪੰਜਾਬ ਦੇ ਕਾਰੋਬਾਰੀਆਂ ਨੇ ਕਿਹਾ ਕਿਸਾਨ ਅੰਦੋਲਨ ਨਾਲ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ। ਅਮਿਤ ਸ਼ਾਹ ਨੇ ਖ਼ਾਲਿਸਤਾਨ ਸਮਰਥਕਾਂ ਨੂੰ ਚੇਤਾਵਨੀ ਦਿੱਤੀ। ਪੰਜਾਬ ਦਾ ਬਜਟ ਸੈਸ਼ਨ ਪਹਿਲੇ ਦਿਨ ਹੀ ਹੰਗਾਮੇ ਭਰਪੂਰ। ਸੁਖਬੀਰ ਸਿੰਘ ਬਾਦਲ ਨੇ ਕੀਤੇ ਪੰਜਾਬ ਸਰਕਾਰ ਨੂੰ ਤਿੱਖੇ ਸਵਾਲ। ਮੁਫਤ ਬੱਸ ਸਫ਼ਰ ਨੇ ਲੀਹੋਂ ਲਾਹਿਆ ਟਰਾਂਸਪੋਰਟ ਬਜਟ। ਤੇ ਆਖਰੀ ਖਬਰ, ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀਆਂ ਦਾ ਮਿਲਿਆ ਚਾਰ ਦਿਨ ਦਾ ਰਿਮਾਂਡ।
Swarn Tehna ਜੀ, ਕਿਹੜੇ ਹਾਈ ਕੋਰਟ ਦੇ ਜੱਜ ਨੇ ਜਿਨ੍ਹਾਂ ਦੇ ਘਰੋਂ ਪੰਦਰਾਂ ਕਰੋੜ ਰੁਪਏ ਜਿਹੜੇ ਨੇ ਉਹ ਕੈਸ਼ ਮਿਲੇ ਨੇ ਤੇ ਇਸ ਦੇ ਉੱਤੇ ਕਾਫੀ ਚਰਚਾ ਚੱਲ ਰਹੀ ਹੈ?
ਹਾਂ ਬਿਲਕੁਲ ਜੀ, ਅੱਜ ਇਹਦੇ ਉੱਤੇ ਨਾ ਬਹੁਤ ਵੱਡੇ ਸਵਾਲ ਉੱਠੇ। ਹਾਲਾਂਕਿ ਹੁਣ ਇਸ ਖਬਰ ਦੇ ਵਿੱਚ ਇੱਕ ਕੁਝ ਕੁ ਮਿੰਟ ਪਹਿਲਾਂ ਨਵਾਂ ਮੋੜ ਆਇਆ। ਜਿਹੜੀ ਪਹਿਲੀ ਖਬਰ ਚੱਲਦੀ ਰਹੀ ਹੈ, ਜਿਹਦੇ ਕਰਕੇ ਰਾਜ ਸਭਾ ਦੇ ਵਿੱਚ ਅੱਜ ਵੱਖ-ਵੱਖ ਜਿਹੜੇ ਮੈਂਬਰ ਆ ਉਹਨਾਂ ਨੇ ਵੀ ਕਹਿੰਦੇ ਵੀ ਇੱਕ ਦਸਤਖਤ ਕਰਕੇ ਦਿੱਤੇ ਵੀ ਭਾਈ ਇਹ ਜੁਡੀਸ਼ਰੀ ਦੇ ਵਿੱਚ ਕੀ ਹੋ ਰਿਹਾ। ਉਹਦੇ ਮੁਤਾਬਕ ਖਬਰ ਇਹ ਹੈ ਜੀ ਕਿ ਜਸਟਿਸ ਨੇ ਜਿਹੜੇ ਹਾਈ ਕੋਰਟ ਦੇ ਯਸ਼ਵੰਤ ਵਰਮਾ, ਇਹਨਾਂ ਦੇ ਘਰ ਦੇ ਵਿੱਚ ਅੱਗ ਲੱਗੀ ਸੀ ਪਿਛਲੇ ਦਿਨੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇਹਨਾਂ ਦੇ ਘਰ ਦੇ ਵਿੱਚ ਪਹੁੰਚੀਆਂ। ਇਹ ਆਪ ਘਰ ਦੇ ਵਿੱਚ ਨਹੀਂ ਸੀ, ਜਾਂ ਸਰਵੈਂਟ ਹੋਣਗੇ ਜਾਂ ਕੋਈ ਹੋਰ ਪਰਿਵਾਰਕ ਮੈਂਬਰ ਹੋਣੇ ਜਾਂ ਕੋਈ ਵੀ ਆ। ਉਹਨਾਂ ਨੇ ਫੋਨ ਕੀਤਾ ਸੀ ਫਾਇਰ ਬ੍ਰਿਗੇਡ ਨੂੰ, ਗੱਡੀਆਂ ਘਰੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ। ਉਹ ਜਦੋਂ ਅੱਗ ਬੁਝਾਉਂਦੇ ਸੀ ਤਾਂ ਇਹਨਾਂ ਦੇ ਘਰ ਦੇ ਵਿੱਚੋਂ ਪੰਦਰਾਂ ਕਰੋੜ ਰੁਪਈਆ ਕੈਸ਼ ਮਿਲਿਆ।
ਹੂੰ ਹੂੰ
ਇਹ ਖਬਰ ਜੰਗਲ ਦੀ ਅੱਗ ਵਾਂਗੂ ਫੈਲ ਗਈ ਵੀ ਭਾਈ ਹਾਈ ਕੋਰਟ ਦੇ ਜੱਜ ਦੇ ਘਰੋਂ ਇੰਨੇ ਰੁਪਈਏ ਮਿਲ ਗਏ, ਇਹਨਾਂ ਨੇ ਕਿਹੜੇ ਫੈਸਲੇ ਦੇ ਪੈਸੇ ਲਏ ਹੋਏ, ਹੁਣ ਤੱਕ ਕਿਹੜੇ ਕਿਹੜੇ ਫੈਸਲੇ ਗਲਤ ਸੁਣਾਏ ਹੋਏ, ਸਵਾਲ ਇਹ ਉੱਠ ਖੜਿਆ।
ਹੂੰ
ਫਿਰ ਖਬਰ ਆਈ ਜੀ ਕਿ ਇਹਨਾਂ ਨੂੰ ਇਲਾਹਾਬਾਦ ਦੇ ਵਿੱਚ ਟ੍ਰਾਂਸਫਰ ਕੀਤਾ ਜਾ ਰਿਹਾ। ਫਿਰ ਉੱਥੋਂ ਦੀ ਬਾਰ ਐਸੋਸੀਏਸ਼ਨ ਨੇ ਇੱਕ ਗੱਲ ਕਹਿਤੀ ਵੀ ਸਾਨੂੰ ਤੁਸੀਂ ਇਹੋ ਜਿਹਾ ਬੰਦਾ ਕਿਉਂ ਸੌਂਪਦੇ ਆ, ਸਾਨੂੰ ਇਹੋ ਜਿਹੇ ਜੱਜ ਦੀ ਲੋੜ ਨਹੀਂ ਗੀ। ਪਰ ਹੁਣ ਇਹਦੇ ਵਿੱਚ ਨਵਾਂ ਮੋੜ ਆਇਆ ਹੁਣ ਤੋਂ ਕੁਝ ਮਿੰਟ ਪਹਿਲਾਂ ਕਿ ਇਹ ਪਤਾ ਲੱਗਾ ਜੀ ਜਿਹੜੀ ਉੱਥੋਂ ਦੀ ਦਿੱਲੀ ਦੇ ਵਿੱਚ ਫਾਇਰ ਬ੍ਰਿਗੇਡ ਦੇ ਜਿਹੜੇ ਇੰਚਾਰਜ ਹੈਗੇ ਆ, ਮੇਰਾ ਖਿਆਲ ਅਤੁਲ ਗਰਗ ਉਹਨਾਂ ਦਾ ਨਾਂ ਜਾਂ ਕੋਈ ਇੱਦਾਂ ਦਾ ਨਾਂ, ਉਹ ਕਹਿੰਦੇ ਜੀ ਕਿ ਦੇਖੋ ਚੌਦਾਂ ਤਰੀਕ ਨੂੰ ਫੋਨ ਆਇਆ ਸੀ ਵੀ ਭਾਈ ਅੱਗ ਲੱਗੀ ਹੈ ਜੱਜ ਸਾਹਿਬ ਦੇ ਘਰੇ, ਉੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ, ਸਟੋਰ ਰੂਮ ਦੇ ਵਿੱਚ ਅੱਗ ਲੱਗੀ ਸੀ, ਪੰਦਰਾਂ ਮਿੰਟ ਦੇ ਵਿੱਚ ਅੱਗ ਬੁਝਾਈ ਸੀ, ਪਰ ਸਾਨੂੰ ਨੋਟ ਨਹੀਂ ਮਿਲੇ, ਸਾਨੂੰ ਪੈਸੇ ਨਹੀਂ ਮਿਲੇ।
ਹੂੰ ਹੂੰ
ਇਹ ਗੱਲ ਕਹਿੰਦੇ ਜੀ ਪਤਾ ਨਹੀਂ ਕਿਉਂ ਉੱਠ ਰਹੀ ਆ। ਪਰ ਅੱਜ ਰਾਜ ਸਭਾ ਤੋਂ ਲੈ ਕੇ ਭਾਰਤ ਦੇ ਆਜ਼ਾਦ ਮੀਡੀਆ ਜਿੰਨਾ ਕੁ ਵੀ ਹੈਗਾ ਉਹਦੇ ਵਿੱਚ ਇਹ ਗੱਲ ਬੜੇ ਵੱਡੇ ਪੱਧਰ ਤੇ ਉੱਠੀ ਸੀ ਵੀ ਜੱਜ ਦੇ ਘਰੋਂ ਇੰਨੇ ਨੋਟ ਮਿਲੇ ਆ। ਪਰ ਹੁਣ ਖਬਰ ਆ ਗਈ ਹੈ ਵੀ ਭਾਈ ਫਾਇਰ ਬ੍ਰਿਗੇਡ ਵਿਭਾਗ ਦੇ ਇੰਚਾਰਜ ਨੇ ਕਿਹਾ ਵੀ ਰੁਪਈਏ ਰੁਪਈਏ ਕੋਈ ਨਹੀਂ ਮਿਲੇ।
ਹੂੰ ਹੂੰ ਅੱਛਾ, ਪੰਜਾਬ ਸਰਕਾਰ ਦੇ ਨਾਲ ਕਿਸਾਨ ਆਗੂਆਂ ਦੀ ਜਿਹੜੀ ਮੀਟਿੰਗ ਹੈਗੀ ਸੀ ਉਹ ਨਹੀਂ ਹੋਈ, ਕਿਉਂ ਨਹੀਂ ਉਹ ਕਰਨਾ ਚਾਹ ਰਹੇ?
ਦੇਖੋ ਜੀ, ਕਿਸਾਨ ਕਹਿੰਦੇ ਆ ਵੀ ਭਾਈ ਇਹ ਤਾਂ ਨਾ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ ਵੀ ਤੁਸੀਂ ਆਓ ਜੀ ਆਪਾਂ ਮੀਟਿੰਗ ਕਰਦੇ। ਪਿਛਲੀ ਵਾਰੀ ਭਗਵੰਤ ਮਾਨ ਸਾਹਿਬ ਦੇ ਨਾਲ ਮੀਟਿੰਗ ਹੋਈ ਸੀ, ਉਹਨਾਂ ਨੇ ਮੀਟਿੰਗ ਦੇ ਵਿੱਚ ਤਲਖ ਹੋ ਕੇ ਚਲੇ ਗਏ, ਕਹਿੰਦੇ ਵੀ ਜਾਓ ਯਾਰ ਜੇ ਤੁਸੀਂ ਧਰਨਾ ਹੀ ਲਾਉਣਾ ਪੰਜ ਤਰੀਕ ਨੂੰ ਲਾ ਲਓ, ਫਿਰ ਮੈਂ ਚੱਲਿਆ, ਤੁਹਾਡੀਆਂ ਪੁਰਾਣੀਆਂ ਮੰਗਾਂ ਵੀ ਨਹੀਂ ਮੰਨਦੇਗੇ। ਸੋ ਉਸ ਤੋਂ ਅਗਲੇ ਦਿਨ ਜਿਹੜੀਆਂ ਉਹ ਫੜੋ ਫੜੀ ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀ ਕਿਸਾਨਾਂ ਦਾ, ਤੇ ਚਾਰ ਤਰੀਕ ਨੂੰ ਆਪਾਂ ਜਾਣਦੇ ਵੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਫੜੇ ਸੀਗੇ। ਤੇ ਹੁਣ ਇੱਕ ਵਾਰ ਫਿਰ ਅੱਜ ਕਿਸਾਨ ਆਗੂਆਂ ਨੂੰ ਚੰਡੀਗੜ੍ਹ ਦੇ ਵਿੱਚ ਸ਼ਾਮੀ ਚਾਰ ਵਜੇ ਪੰਜਾਬ ਭਵਨ ਦੇ ਵਿੱਚ ਬੁਲਾਇਆ ਗਿਆ ਸੀਗਾ, ਪਰ ਅੱਜ ਸਭ ਤੋਂ ਪਹਿਲਾਂ ਜੋਗਿੰਦਰ ਉਗਰਾਹਾਂ ਨੇ ਜਾਣ ਤੋਂ ਇਨਕਾਰ ਕੀਤਾ। ਉਹ ਕਹਿੰਦੇ ਜੀ ਕਿ ਅੱਜ ਜਿਹੜੇ ਹਾਲਾਤ ਬਣੇ ਹੋਏ ਆ, ਇਸ ਹਾਲਾਤ ਦੇ ਚੱਲਦਿਆਂ ਅਸੀਂ ਮੀਟਿੰਗ ਦੇ ਵਿੱਚ ਨਹੀਂ ਆਉਣਾ, ਅਸੀਂ ਬਾਈਕਾਟ ਕਰਦੇ ਹਾਂ। ਬਾਅਦ ਵਿੱਚ ਬਾਕੀ ਕਿਸਾਨ ਜਥੇਬੰਦੀਆਂ ਆਗੂਆਂ ਨੇ ਵੀ ਕਹਿਤਾ, ਉਹ ਕਹਿੰਦੇ ਸ਼ੰਭੂ ਖਨੌਰੀ ਤੁਸੀਂ ਬੁਲਡੋਜ਼ਰ ਚਲਾਤਾ, ਕਿਸਾਨ ਇਸ ਵੇਲੇ ਫੜ ਕੇ ਤੇ ਜੇਲ੍ਹਾਂ ਦੇ ਵਿੱਚ ਭੇਜੇ ਹੋਏ ਆ, ਕਿਸਾਨਾਂ ਦੇ ਉੱਤੇ ਪਰਚੇ ਦਰਜ ਹੋ ਰਹੇ ਆ, ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨਦੇ, ਚੰਡੀਗੜ੍ਹ ਦੇ ਵਿੱਚ ਕਹਿੰਦੇ ਵੜਨ ਨਹੀਂ ਦੇਣਾ, ਧਰਨਾ ਤੁਸੀਂ ਕਹਿੰਦੇ ਲਾਉਣ ਨਹੀਂ ਦੇਣਾ, ਮੰਗਾਂ ਨੂੰ ਕਹਿੰਦੇ ਪ੍ਰਵਾਨ ਨਹੀਂ ਕਰਨਾ, ਤਾਂ ਮੀਟਿੰਗ ਦੇ ਵਿੱਚੋਂ ਕੀ ਆਪਾਂ ਡੋਕੇ ਲੈਣੇ, ਇਸ ਕਰਕੇ ਅਸੀਂ ਮੀਟਿੰਗ ਨਹੀਂ ਕਰਨੀ ਜੀ।
ਹੂੰ ਹੂੰ ਆਮ ਆਦਮੀ ਪਾਰਟੀ ਦਾ ਇੰਚਾਰਜ ਮਨੀਸ਼ ਸਿਸੋਦੀਆ ਨੂੰ ਬਣਾ ਦਿੱਤਾ ਗਿਆ ਜੀ ਹੁਣ ਪੰਜਾਬ 'ਚ।
ਬਿਲਕੁਲ ਜੀ, ਦੇਖੋ ਇਹ ਨਾ ਅੱਜ ਇੱਕ ਚੁਟਕਲਾ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਇਆ, ਕਿਉਂਕਿ ਪਿਛਲੇ ਦਿਨੀ ਆਪਾਂ ਜਾਣਦੇ ਕਿ ਪੰਜਾਬ ਦੇ ਕਈ ਆਗੂਆਂ ਨੇ, ਮੰਤਰੀਆਂ ਨੇ ਬਿਆਨ ਦਿੱਤਾ ਜਦੋਂ ਬੁਲਡੋਜ਼ਰ ਚੱਲਣਾ ਸੀਗਾ ਇੱਧਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ।
ਜੀ
ਉਸ ਤੋਂ ਕੁਝ ਕੁ ਪਹਿਲਾਂ ਘੰਟੇ ਪਹਿਲਾਂ ਪੰਜਾਬ ਦੇ ਮੰਤਰੀਆਂ ਨੇ ਬਿਆਨ ਦਿੱਤਾ, ਉਹਨਾਂ ਨੇ ਆਪਦੇ ਵਿਚਾਰ ਜ਼ਾਹਰ ਕੀਤੇ, ਕਹਿੰਦੇ ਦੇਖੋ ਜੀ ਕਿ ਵਪਾਰ ਕਾਰੋਬਾਰ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਿਹਾ ਸੀ, ਪੰਜਾਬ ਦੀ ਜਵਾਨੀ ਨੂੰ ਇਸ ਵੇਲੇ ਰੁਜ਼ਗਾਰ ਦੀ ਲੋੜ ਹੈ, ਪੰਜਾਬ ਦੇ ਵਿੱਚ ਇੰਡਸਟਰੀ ਵਧੇ ਫੁੱਲੇ, ਇਸ ਕਰਕੇ ਧਰਨਿਆਂ ਦੀ ਲੋੜ ਨਹੀਂ ਆ। ਉਹਨਾਂ ਨੇ ਆਹ ਗੱਲਾਂ ਕਹੀਆਂ। ਅੱਜ ਮਨੀਸ਼ ਸਿਸੋਦੀਆ ਨੂੰ ਪੰਜਾਬ ਦਾ ਇੰਚਾਰਜ ਬਣਾਤਾ ਆਮ ਆਦਮੀ ਪਾਰਟੀ ਦਾ, ਸਤੇਂਦਰ ਜੈਨ ਆ ਜਿਹੜਾ ਉਹਨੂੰ ਕੋ ਇੰਚਾਰਜ ਬਣਾਤਾ, ਤੇ ਲੋਕਾਂ ਨੇ ਚੁਟਕਲਾ ਇਹ ਘੜਿਆ ਵੀ ਬਿਲਕੁਲ ਜੀ ਬਿਲਕੁਲ ਰੁਜ਼ਗਾਰ ਦੀ ਲੋੜ ਸੀ, ਦੋ ਬੇਰੁਜ਼ਗਾਰ ਬੰਦਿਆਂ ਨੂੰ ਤੁਸੀਂ ਅੱਜ ਨਿਯੁਕਤੀ ਪੱਤਰ ਦੇਤੇ ਹੈ ਜੀ।
ਜੀ। ਕਿਸਾਨ ਅੰਦੋਲਨ ਦੇ ਕਾਰਨ ਜਿਹੜਾ ਬਾਰਡਰ ਬੰਦ ਰਿਹਾ, ਉਸ ਕਾਰਨ ਜੀ ਕਾਰੋਬਾਰੀ ਲੋਕ ਕਹਿ ਰਹੇ ਨੇ ਕਿ ਵੀਹ ਕਰੋੜ ਹਜ਼ਾਰ ਦਾ ਨੁਕਸਾਨ ਹੋਇਆ।
ਬਿਲਕੁਲ ਜੀ ਬਿਲਕੁਲ। ਦੇਖੋ ਅੱਜ ਨਾ ਪੰਜਾਬ ਦੇ ਵਿੱਚ ਜਿਹੜਾ ਇੰਡਸਟਰੀਲਿਸਟ ਆ, ਜਿਹੜੇ ਕਿ ਵਪਾਰੀ ਆ, ਉਹਨਾਂ ਨੇ ਛੋਟੇ ਸਕੇਲ ਦੇ ਉੱਤੇ ਵੀ ਉਹਨਾਂ ਨੇ ਅੱਜ ਗੱਲ ਕਹੀ ਹੈ, ਦਿਲ ਦਾ ਜਿਹੜਾ ਬਲਬਲਾ ਬਾਹਰ ਆਇਆ, ਕਹਿ ਦਈਏ ਜਿਵੇਂ ਕਹਿ ਦਈਏ ਚੀਕ ਬੁਲਬੁਲੀ ਬਾਹਰ ਆਈ ਉਹਨਾਂ ਦੀ।
ਹੂੰ ਹੂੰ
ਉਹ ਕਹਿੰਦੇ ਵੀ ਅਸਲ ਦੇ ਵਿੱਚ ਜਿਹੜਾ ਇਹ ਇੱਕ ਸਾਲ ਅੰਦੋਲਨ ਚੱਲਿਆ ਨਾ, ਬਾਰਡਰ ਬੰਦ ਰਹਿਣ ਦੇ ਕਰਕੇ, ਧਰਨੇ ਕਰਕੇ, ਕਹਿੰਦੇ ਜੀ ਸਾਡਾ ਇੰਡਸਟਰੀ ਦਾ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ।
ਹੂੰ ਹੂੰ
ਕਹਿੰਦੇ ਜੀ ਪੰਜਾਬ ਦੀ ਜਿਹੜੀ ਆ ਸਨਅਤ, ਪੰਜਾਬ ਦਾ ਉਦਯੋਗ ਆ ਜਿਹੜਾ, ਉਦਯੋਗਿਕ ਇਕਾਈਆਂ ਦਾ ਭੱਠਾ ਬੈਠ ਗਿਆ। ਇਹ ਜਦੋਂ ਤੋਂ ਪਹਿਲਾ ਅੰਦੋਲਨ ਚੱਲਿਆ ਸੀ ਹੁਣ ਤੱਕ ਤਾਬੇ ਨਹੀਂ ਆਇਆ। ਹਰਿਆਣਾ ਚਾਰ ਗੁਣਾ ਵੱਧ ਮੁਨਾਫੇ 'ਚ ਚਲਾ ਗਿਆ ਤੇ ਪੰਜਾਬ ਦੇ ਵਿੱਚ ਲਗਾਤਾਰ ਘਾਟੇਬੰਦੀ ਗੱਲ ਆ, ਤੇ ਜਿਹੜੀ ਇੰਡਸਟਰੀ ਆ ਉਹ ਪਲਾਇਨ ਕਰਕੇ ਹੋਰ ਥਾਵਾਂ ਤੇ ਚਲੇ ਗਈ। ਚਲੋ ਉਹਨਾਂ ਨੇ ਆਪਣੀ ਗੱਲ ਕਹਿਤੀ, ਪਰ ਕਿਸਾਨਾਂ ਨੇ ਇਹ ਗੱਲ ਕਹੀ ਆ ਵੀ ਤੁਹਾਡੀ ਤਾਂ ਇੱਕ ਸਾਲ 'ਚ ਚੀਕ ਨਿਕਲ ਗਈ ਤੇ ਸਾਡੀ ਚੀਕ ਸਰਕਾਰਾਂ ਹਰ ਰੋਜ਼ ਕਢਵਾਉਂਦੀਆਂ, ਤੁਹਾਡੀ ਤਾਂ ਹਜ਼ਾਰਾਂ ਕਰੋੜ ਦੀ ਟਰਨਓਵਰ ਆ, ਸਾਡੀ ਤਾਂ ਟਰਨਓਵਰ ਵੀ ਕੋਈ ਨਹੀਂ।
ਹੂੰ ਜੀ।
ਤੁਸੀਂ ਇਹ ਗੱਲ ਕਹਿੰਦੇ ਵੀ ਧਰਨੇ ਦੇ ਕਰਕੇ ਸਾਨੂੰ ਮਹਿੰਗਾ ਪੈ ਗਿਆ ਜੀ, ਮਾਲ ਮਹਿੰਗਾ ਪੈਂਦਾ ਸੀਗਾ, ਢੋਆ ਢੁਆਈ ਮਹਿੰਗੀ ਪੈਂਦੀ ਸੀ, ਤੇ ਸਾਡੀ ਦੇਖੋ ਜੀ ਰੇਹਾਂ ਸਪਰੇਆਂ, ਬੀਜ, ਟਰੈਕਟਰ, ਤੇਲ ਦੇ ਮਹਿੰਗਾ ਤੇ ਸਾਡੀ ਜੇਕਰ ਸਰਕਾਰਾਂ ਬਾਤ ਪੁੱਛਦੀਆਂ ਹੋਣ ਤਾਂ ਸਾਨੂੰ ਸੜਕਾਂ ਤੇ ਬਹਿਣ ਦੀ ਕੀ ਲੋੜ ਆ। ਨਾਲੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਨਹੀਂ ਰਾਹ ਰੋਕੇ, ਰਾਹ ਸਰਕਾਰ ਨੇ ਰੋਕੇ, ਅਸੀਂ ਤਾਂ ਦਿੱਲੀ ਜਾਣ ਲੱਗੇ ਸੀ, ਬੈਰੀਕੇਡ ਤਾਂ ਉਹਨਾਂ ਨੇ ਲਾਏ, ਅਸੀਂ ਕਿਹੜਾ ਘਰੋਂ ਲੈ ਕੇ ਗਏ ਆ ਜੀ।
ਹੂੰ ਹੂੰ ਖਾਲਿਸਤਾਨ ਦੇ ਸਮਰਥਕਾਂ ਨੂੰ ਕੀ ਚੇਤਾਵਨੀ ਦਿੱਤੀ ਗਈ ਹੈ ਅਮਿਤ ਸ਼ਾਹ ਵੱਲੋਂ?
ਦੇਖੋ ਜੀ, ਅੱਜ ਪਾਰਲੀਮੈਂਟ ਦੇ ਵਿੱਚ ਨਾ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਬੋਲੇ ਆ। ਉਹਨਾਂ ਨੇ ਅੱਜ ਦੇਸ਼ ਦੇ ਵਿੱਚ ਅੱਤਵਾਦ ਦਾ ਸਿਰ ਨਹੀਂ ਚੁੱਕਣ ਦੇਵਾਂਗੇ, ਉੱਠਣ ਨਹੀਂ ਦੇਵਾਂਗੇ, ਆਹ ਗੱਲਾਂ ਕੀਤੀਆਂ। ਉਹਨਾਂ ਨੇ ਅੱਜ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਨਾਂ ਸਿੱਧੇ ਤੌਰ ਦੇ ਉੱਤੇ ਲਿਆ ਤੇ ਅੰਮ੍ਰਿਤਪਾਲ ਸਿੰਘ ਦਾ ਨਾਂ ਨਹੀਂ ਲਿਆ, ਪਰ ਇਸ਼ਾਰਾ ਉਧਰ ਸੀਗਾ ਜੀ।
ਜੀ।
ਉਹ ਕਹਿੰਦੇ ਵੀ ਦੇਖੋ ਪੰਜਾਬ ਦੇ ਵਿੱਚ ਖਾਲਿਸਤਾਨ ਖਾਲਿਸਤਾਨ ਕਰਦੇ ਆ ਲੋਕ ਕਈ, ਉਹ ਕਹਿੰਦੇ ਪੰਜਾਬ ਦੇ ਵਿੱਚ ਜਰਨੈਲ ਸਿੰਘ ਭਿੰਡਰਾਂਵਾਲਾ ਬਣਨ ਦੀ ਕੋਸ਼ਿਸ਼ ਕਰਦੇ ਰਹੇ ਕਈ ਪਿਛਲੇ ਸਮੇਂ ਦੇ ਵਿੱਚ, ਪਰ ਉਹਨਾਂ ਦੇ ਵਿੱਚੋਂ ਇੱਕ ਇਸ ਵੇਲੇ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਆ ਤੇ ਉਹ ਬੰਦਾ ਉਸ ਵੇਲੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪੜ੍ਹ ਰਿਹਾ।
ਹੂੰ ਹੂੰ ਜੀ।
ਉਹ ਕਹਿੰਦੇ ਵੀ ਦੋ ਟੋਕੇ ਗੱਲ ਕਹਿੰਦੇ ਆ ਵੀ ਖਾਲਿਸਤਾਨ ਤੇ ਅੱਤਵਾਦੀ ਗਤੀਵਿਧੀਆਂ ਨੂੰ ਬਿਲਕੁਲ ਭਾਰਤ ਦੇ ਵਿੱਚ ਅਸੀਂ ਕੋਈ ਥਾਂ ਨਹੀਂ ਦੇਣੀਗੀ, ਇਹ ਬਿਲਕੁਲ ਨਹੀਂ ਪੈਦਾ ਹੁੰਦੀਆਂ ਮੋਦੀ ਸਰਕਾਰ ਦੇ ਰਾਜ ਦੇ ਵਿੱਚ, ਇਹ ਬਿਲਕੁਲ ਨਹੀਂ ਸਿਰ ਚੁੱਕ ਸਕਣਗੀਆਂ ਤੇ ਇਹਨਾਂ ਦੇ ਨਾਲ ਫਿਰ ਅਸੀਂ ਸਿੱਝਾਂਗੇ। ਉਹਨਾਂ ਨੇ ਦੋ ਟੋਕਾ ਜੇ ਗੱਲ ਕਹੀ ਹੈ ਜੀ।
ਪਰ ਇਸ ਦਾ ਕੀ ਕਾਰਨ ਹੈਗਾ ਕਿ ਹੁਣ ਇਹ ਸਟੇਟਮੈਂਟ ਦਿੱਤੀ ਗਈ? ਕਿ ਹਿਮਾਚਲ ਵਿੱਚ ਜੋ ਪਿਛਲੇ ਦਿਨਾਂ ਦੇ ਦੌਰਾਨ ਜੋ ਕੁਝ ਹੋਇਆ ਉਹ ਕੁਝ ਕਾਰਨ ਹੋ ਸਕਦਾ ਹੈ ਜਾਂ ਕੋਈ ਹੋਰ ਕਾਰਨ ਕਰਕੇ ਇਹ ਸਟੇਟਮੈਂਟ ਦਿੱਤੀ ਗਈ ਪਾਰਲੀਮੈਂਟ ਵਿੱਚ?
ਦੇਖੋ, ਉਹਨਾਂ ਨੇ ਗੱਲ ਤਾਂ ਕੀਤੀ ਜੀ ਕੁੱਲ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅੱਤਵਾਦੀ ਗਤੀਵਿਧੀਆਂ ਦੀ, ਵੀ ਭਾਈ ਭਾਰਤ ਆ ਜਿਹੜਾ ਉਹ ਇਸ ਵੇਲੇ ਅੱਤਵਾਦੀ ਗਤੀਵਿਧੀਆਂ ਦੇ ਨਾਲ ਸਿੱਝਣ ਦੇ ਵਿੱਚ ਕਾਮਯਾਬ ਹੋਇਆ ਤੇ ਅਸੀਂ ਭਾਈ ਇਹ ਗਤੀਵਿਧੀਆਂ ਨੂੰ ਠੱਪ ਕਰਤਾ।
ਹੂੰ ਹੂੰ
ਕੁਝ ਏਦਾਂ ਕਰਦੇ ਕਰਦੇ ਉਹ ਇੱਥੇ ਪੰਜਾਬ ਦੇ ਟਰੈਕ ਤੇ ਆਏ ਆ। ਤੇ ਆਪਾਂ ਮੰਨ ਸਕਦੇ ਹਾਂ ਵੀ ਸ਼ਾਇਦ ਸ਼ਾਇਦ ਇੱਕ ਕਾਰਨ ਇਹ ਹੋਵੇ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਕੁਝ ਪਿਛਲੇ ਦਿਨੀਂ ਵਾਪਰਿਆ, ਸ਼ਾਇਦ ਇਹਦੇ ਵਿੱਚੋਂ ਇੱਕ ਕਾਰਨ ਇਹ ਵੀ ਹੋਵੇ।
ਹੂੰ ਹੂੰ ਪੰਜਾਬ ਦੇ ਵਿੱਚ ਜਿਹੜਾ ਬਜਟ ਸੈਸ਼ਨ ਦਾ ਪਹਿਲਾ ਦਿਨ ਸੀ, ਉੱਥੇ ਬਹੁਤ ਸਾਰਾ ਹੰਗਾਮਾ ਹੋਇਆ ਹੈ। ਕੀ ਕੁਝ ਹੋਇਆ ਜੀ ਉੱਥੇ ਲੈਜਿਸਲੇਚਰ ਵਿੱਚ?
ਦੇਖੋ, ਆਪਾਂ red fm ਦੇ ਉੱਤੇ ਪਿਛਲੇ ਦਿਨੀ ਵੀ ਹਰਪ੍ਰੀਤ ਜੀ ਗੱਲ ਕੀਤੀ ਸੀ ਵੀ ਠੇਂਗਮ ਠੇਂਗੀ ਹੋਣਗੇ ਤੇ ਉਹ ਹੋ ਗਏ।
ਹੂੰ ਹੂੰ
ਉਹ ਜਿਵੇਂ ਪਤਾ ਹੀ ਹੁੰਦਾ ਵੀ ਭਾਈ ਕੀ ਹੋਣਾ, ਇਹ ਮੇਰੇ ਤਾਂ ਹੁਣ ਨਾ ਉਂਗਲਾਂ ਦੇ ਪੋਟਿਆਂ ਦੇ ਉੱਤੇ ਰਟੇ ਹੋਏ ਆ ਵੀ ਦਿਨ ਕਿਹੜੇ ਦਿਨ ਕੀ ਹੋਣਾ। ਪਹਿਲੇ ਦਿਨ ਵਿਛੜੀਆਂ ਸ਼ਖਸੀਅਤਾਂ ਨੂੰ ਸ਼ਰਧਾਂਜਲੀ ਭੇਟ ਕਰਨੀ ਆ, ਰਾਜਪਾਲ ਸਾਹਿਬ ਦਾ ਭਾਸ਼ਣ ਹੋਊਗਾ, ਫਿਰ ਸ਼ਨੀ ਐਤਵਾਰ ਆ ਜਾਊਗਾ, ਸੋਮਵਾਰ ਨੂੰ ਰੌਲਾ ਫੇਰ ਪੈ ਜਾਊਗਾ, ਅੱਧੇ ਕੁ ਵਾਕਆਊਟ ਕਰ ਜਾਣਗੇ, ਅੱਧੇ ਕੁ ਬਾਹਰ ਨਿਕਲ ਕੇ ਆਪਦਾ ਨਕਲੀ ਜਿਹੜੀ ਸੰਸਦ ਸੈਸ਼ਨ ਚਲਾ ਲੈਣਗੇ, ਫੇਰ ਕਈ ਜਣੇ ਅੰਦਰ ਜਾਣਗੇ, ਉਹਨਾਂ ਦੇ ਵਿੱਚੋਂ ਕੁਝ ਕੁ ਨੂੰ ਜਿਹੜੇ ਪੂਰੇ ਸੈਸ਼ਨ ਦੇ ਵਿੱਚੋਂ ਹੀ ਕਹਿ ਰਹੇ ਨੇ ਵੀ ਸਸਪੈਂਡ ਕਰ ਦਿੱਤਾ ਗਿਆ।
ਜੀ। ਹੂੰ ਹੂੰ
ਫਿਰ ਉਸ ਤੋਂ ਬਾਅਦ ਬਜਟ ਪੇਸ਼ ਕਰ ਦੇਣਾ, ਦੋ ਦਿਨ ਇਸ ਗੱਲ ਦੇ ਵਿੱਚ ਨਿਕਲ ਜਾਣੇ ਆ, ਬਜਟ ਨਿਕੰਮਾ ਬਹੁਤ ਹੈ, ਬਜਟ ਨਿਕੰਮਾ ਬਹੁਤ ਹੈ, ਸੱਤਾਧਾਰੀ ਧਿਰ ਨੇ ਕਹਿਣਾ ਚੰਗਾ ਬਹੁਤ ਹੈ, ਚੰਗਾ ਬਹੁਤ ਹੈ, ਤੇ ਫਿਰ ਭਾਈ ਅਗਲੀ ਵਾਰ ਦੇ ਬਜਟ ਤੇ ਗੱਲ ਗਈ ਤੇ ਆਹ ਬਜਟ ਸੈਸ਼ਨ ਹੋਣਾ। ਇਹ ਗੱਲ ਮੈਂ ਅੱਜ ਲਿਖ ਕੇ ਦੇ ਦਿੰਦਾ ਵੀ ਇਹੋ ਹੀ ਹੋਊਗਾ।
ਹੂੰ ਹੂੰ
ਪਰ ਅੱਜ ਬਜਟ ਸੈਸ਼ਨ ਸ਼ੁਰੂ ਹੋਇਆ। ਅੱਜ ਪਹਿਲੇ ਦਿਨ ਗੁਲਾਬ ਚੰਦ ਕਟਾਰੀਆ ਜਿਹੜੇ ਪੰਜਾਬ ਦੇ ਰਾਜਪਾਲ ਆ, ਉਹਨਾਂ ਨੇ ਆਪਣਾ ਭਾਸ਼ਣ ਦਿੱਤਾ। ਭਾਸ਼ਣ ਦੇਣ ਤੋਂ ਬਾਅਦ ਵਿਛੜੀਆਂ ਸ਼ਖਸੀਅਤਾਂ ਨੂੰ ਸ਼ਰਧਾਂਜਲੀ ਭੇਟ ਹੋਈ। ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਸਵਾਲ ਕੀਤਾ। ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਅੱਜ ਕਰਨਲ ਦੀ ਕੁੱਟਮਾਰ ਹੋ ਰਹੀ ਹੈ, ਉਹਦੇ ਪੁੱਤ ਦੀ ਕੁੱਟਮਾਰ ਹੋ ਰਹੀ ਆ।
ਹੂੰ ਹੂੰ
ਉਹ ਜਿਹੜੀ ਘਰਵਾਲੀ ਆ ਕਰਨਲ ਦੀ, ਉਹ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ, ਇਨਸਾਫ ਨਹੀਂ ਮਿਲ ਰਿਹਾ, ਪੁਲਿਸ ਇਹਨਾਂ ਅਤਿਆਚਾਰ ਕਰ ਰਹੀ ਆ। ਕਦੇ ਕਿਤੇ ਬੰਬ ਚੱਲ ਜਾਂਦਾ, ਕਦੇ ਕਿਤੇ ਗੋਲੀ ਚੱਲ ਜਾਂਦੀ ਆ, ਕਦੇ ਕਰਨਲ ਨੂੰ ਕੁੱਟ ਦਿਓ, ਕਦੇ ਤੁਸੀਂ ਬੁਲਡੋਜ਼ਰ ਦੇ ਨਾਲ ਕਿਸਾਨਾਂ ਦੇ ਆਲ੍ਹਣੇ ਢਾਹ ਦਿਓ, ਤੁਸੀਂ ਆਹ ਕੁਝ ਕੀਤਾ। ਸੋ ਇਸ ਗੱਲ ਦੇ ਉੱਤੇ ਹੰਗਾਮਾ ਹੋਇਆ ਤੇ ਕਾਂਗਰਸ ਨੇ ਵਾਕਆਊਟ ਕਰਤਾ। ਫਿਰ ਪ੍ਰਗਟ ਸਿੰਘ ਨੇ ਸਪੀਕਰ ਦੇ ਉੱਤੇ ਵੀ ਸਵਾਲ ਖੜੇ ਕੀਤੇ ਆ। ਸੋ ਇਸ ਤਰੀਕੇ ਦੇ ਨਾਲ ਅੱਜ ਹੰਗਾਮੇ ਭਰਪੂਰ ਸੈਸ਼ਨ ਰਿਹਾ। ਹੁਣ ਇਹ ਕਾਰਵਾਈ ਹੋਊਗੀ ਜਿਹੜੀ ਬਜਟ ਸੈਸ਼ਨ ਦੀ ਸੋਮਵਾਰ ਨੂੰ ਸ਼ੁਰੂ, ਕਿਉਂਕਿ ਸ਼ਨੀ ਤੇ ਐਤਵਾਰ ਦੀ ਛੁੱਟੀ ਹੁੰਦੀ ਹੈ ਜੀ।
ਜੀ ਜੀ ਟਹਿਣਾ ਜੀ, ਕਿਹੜੇ ਸਵਾਲ ਤਿੱਖੇ ਜਿਹੜੇ ਨੇ ਪੁੱਛੇ ਨੇ ਸੁਖਬੀਰ ਬਾਦਲ ਨੇ ਪੰਜਾਬ ਸਰਕਾਰ ਤੋਂ?
ਪੰਜਾਬ ਸਰਕਾਰ ਨੂੰ ਸੁਖਬੀਰ ਸਿੰਘ ਬਾਦਲ ਨੇ ਅੱਜ ਟਵੀਟ ਕਰਕੇ ਸਵਾਲ ਕੀਤੇ। ਉਹ ਕਹਿੰਦੇ ਜੀ ਜਦੋਂ ਮੁਗਲ ਆਉਂਦੇ ਹੁੰਦੇ ਸੀ ਨਾ, ਮੁਗਲ ਲਾਹੌਰ ਦੇ ਰਸਤੇ ਤੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਨੂੰ ਲੁੱਟ ਕੇ ਲੈ ਜਾਂਦੇ ਹੁੰਦੇ ਸੀ।
ਹੂੰ
ਹੁਣ ਦਿੱਲੀ ਦੇ ਹਾਰੇ ਹੋਏ, ਨਕਾਰੇ ਹੋਏ, ਝੰਬੇ ਹੋਏ, ਟੁੱਟੇ ਹੋਏ, ਥੱਕੇ ਹੋਏ ਉਹ ਬੰਦੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਨੂੰ ਲੁੱਟ ਰਹੇ ਆ। ਕੇਜਰੀਵਾਲ ਸੁਪਰ ਸੀਐਮ ਆ, ਉਹਦਾ ਜਿਹੜਾ ਪੀਏ ਵਿਭਵ ਕੁਮਾਰ ਆ, ਉਹ ਪੰਜਾਬ ਦੇ ਵਿੱਚ ਅੱਖ ਰੱਖਦਾ, ਬਾਜ਼ ਅੱਖ ਰੱਖਦਾ, ਸਾਰਾ ਕੁਝ ਉਹਦੇ ਕਾਬੂ ਦੇ ਵਿੱਚ ਆ। ਮਨੀਸ਼ ਸਿਸੋਦੀਆ ਪੰਜਾਬ ਆਮ ਆਦਮੀ ਪਾਰਟੀ ਦੇ ਇੰਚਾਰਜ ਬਣ ਗਏ ਆ, ਸਤੇਂਦਰ ਜੈਨ ਕੋ ਇੰਚਾਰਜ ਬਣ ਗਏ ਆ। ਉਹ ਕਹਿੰਦੇ ਵੀ ਭਾਈ ਲੋਕਾਂ ਨੇ ਤਾਂ ਨਕਾਰਿਆ, ਭੁੰਜੇ ਸੁੱਟੇ ਦਿੱਲੀ ਦੇ ਵਿੱਚ, ਤੇ ਪੰਜਾਬ ਦੇ ਮੁੱਖ ਮੰਤਰੀ ਨੇ ਸਾਰਿਆਂ ਨੂੰ ਚੱਕ ਕੇ ਸਿਰ ਤੇ ਬਹਾ ਲਿਆ ਜੀ।
ਹੂੰ ਹੂੰ ਮੁਫਤ ਬੱਸ ਸਫ਼ਰ ਨੇ ਪੰਜਾਬ ਦੇ ਜਿਹੜਾ ਟਰਾਂਸਪੋਰਟ ਬਜਟ ਉੱਤੇ ਕੀ ਅਸਰ ਪਾਇਆ?
ਦੇਖੋ, ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਕਿਸੇ ਨੇ ਮੰਗ ਥੋੜੀ ਕੀਤੀ ਸੀ ਵੀ ਭਾਈ ਸਾਨੂੰ ਤੁਸੀਂ ਮੁਫਤ ਦੇ ਵਿੱਚ ਬੱਸ ਸਫ਼ਰ ਦਿਓ, ਕਿਸੇ ਨੇ ਮੰਗ ਨਹੀਂ ਸੀ ਕੀਤੀ, ਪਰ ਇਹਨਾਂ ਨੇ ਵੋਟਾਂ ਦੀ ਖਾਤਰ ਕਿਹਾ ਤੇ ਬੀਬੀਆਂ ਦੀਆਂ ਵੋਟਾਂ ਮਿਲ ਜਾਣ।
ਹੂੰ
ਕਿਸੇ ਨੇ ਥੋੜੀ ਇਹ ਗੱਲ ਕਹੀ ਸੀ ਵੀ ਛੇ ਸੌ ਯੂਨਿਟਾਂ ਬਿਜਲੀ ਮੁਫਤ ਦਿਓ, ਪਰ ਵੋਟਾਂ ਦੀ ਖਾਤਰ ਇਹ ਪੱਤਾ ਸੁੱਟਿਆ, ਲੋਕਾਂ ਨੇ ਗੱਲ ਕਬੂਲ ਕਰ ਲਈ। ਮੁਫਤ ਦੇ ਚੱਕਰ ਦੇ ਵਿੱਚ ਕੂੰਡਾ ਪਾਵਰਕਾਮ ਡਿਪਾਰਟਮੈਂਟ ਦਾ ਹੋ ਗਿਆ। ਕਿਸੇ ਨੇ ਇਹ ਗੱਲ ਥੋੜੀ ਕਹੀ ਸੀ ਵੀ ਸਾਨੂੰ ਤੁਸੀਂ ਜਿਹੜੀ ਫਲਾਣੀ ਚੀਜ਼ ਸਹੂਲਤ ਦਿਓ, ਇੱਕ ਹਜ਼ਾਰ ਰੁਪਈਆ ਔਰਤਾਂ ਨੂੰ ਦਿਓ, ਪਰ ਔਰਤਾਂ ਦੀਆਂ ਵੋਟਾਂ ਪਵਾਉਣ ਦੀ ਖਾਤਰ ਆਹ ਗੱਲ ਕੀਤੀ ਤੇ ਅੱਜ ਵਾਜੇ ਵੱਜੇ ਪਏ ਆ ਸਾਰੇ ਪਾਸੇ।
ਜੀ।
ਅਗਲੀ ਗੱਲ ਇਹ ਜੀ ਕਿ ਇਸ ਵੇਲੇ ਜਿਹੜਾ ਟਰਾਂਸਪੋਰਟ ਡਿਪਾਰਟਮੈਂਟ ਆ, ਜਿਹੜਾ ਰੋਡਵੇਜ਼ ਆ, ਉਹਦੇ ਲਈ ਬਜਟ ਤਾਂ ਹੈਗਾ ਸਾਢੇ ਚਾਰ ਸੌ ਕਰੋੜ ਰੁਪਈਆ ਤੇ ਅੱਠ ਸੌ ਕਰੋੜ ਦਾ ਸਫ਼ਰ ਹੋ ਗਿਆ ਹੁਣ ਤੱਕ। ਇਹਦਾ ਕਾਰਨ ਇਹ ਹੈ ਜੀ ਕਿ ਜਦੋਂ ਬੀਬੀਆਂ ਕੋਈ ਵੀ ਉਮਰ ਵਰਗ ਦੀ ਹੋਵੇ, ਜਦੋਂ ਕੋਈ ਬੀਬੀ ਰੋਡਵੇਜ਼ ਦੀ ਬੱਸ ਦੇ ਵਿੱਚ ਬਹਿੰਦੀ ਆ ਤਾਂ ਕੰਡਕਟਰ ਉਹਦਾ ਆਧਾਰ ਕਾਰਡ ਵੇਂਹਦਾ, ਆਧਾਰ ਕਾਰਡ ਵੇਖ ਕੇ ਉਹਨੂੰ ਟਿਕਟ ਕੱਟ ਕੇ ਫੜਾ ਦਿੱਤੀ ਜਾਂਦੀ ਆ।
ਹੂੰ ਹੂੰ
ਮੰਨ ਲਓ ਜਲੰਧਰੋਂ ਜਾਣਾ ਹੋਵੇ, ਤੁਸੀਂ ਚੰਡੀਗੜ੍ਹ ਜਾਣਾ ਪੰਜਾਬ ਰੋਡਵੇਜ਼ ਦੇ ਬੱਸ 'ਚ, ਉਦਾਹਰਨ ਦਿੰਦਾ ਮੈਂ, ਇਹ ਢਾਈ ਸੌ ਰੁਪਈਏ ਦਾ ਸਫ਼ਰ ਹੈ ਜੀ ਇਹ, ਜੇਕਰ ਤੁਸੀਂ ਰੋਡਵੇਜ਼ 'ਚ ਬਹਿੰਦੇ ਆ।
ਜੀ।
ਔਰਤ ਨੇ ਕੁਛ ਨਹੀਂ ਦੇਣਾ, ਪਰ ਕੰਡਕਟਰ ਨੇ ਢਾਈ ਸੌ ਰੁਪਈਏ ਦੀ ਟਿਕਟ ਕੱਟ ਕੇ ਉਹਨੂੰ ਫੜਾ ਦੇਣੀ ਆ।
ਹੂੰ ਹੂੰ
ਇਹ ਜਿਹੜਾ ਢਾਈ ਸੌ ਰੁਪਈਆ ਇਹ ਪੰਜਾਬ ਸਰਕਾਰ ਨੇ ਰੋਡਵੇਜ਼ ਡਿਪਾਰਟਮੈਂਟ ਨੂੰ ਦੇਣਾ, ਉਹ ਹੁਣ ਇਕੱਠਾ ਹੁੰਦਾ ਹੁੰਦਾ ਕਈ ਸੌ ਕਰੋੜ ਰੁਪਈਆ ਬਣ ਗਿਆ, ਇਹਨਾਂ ਦੇ ਕੋਲੋਂ ਅਦਾ ਨਹੀਂ ਕੀਤਾ ਜਾ ਰਿਹਾ।
ਜੀ।
ਇਵੇਂ ਹੀ ਪਾਵਰਕਾਮ ਡਿਪਾਰਟਮੈਂਟ ਦੀ ਗੱਲ ਹੈ ਤੇ ਦੋਵੇਂ ਮਹਿਕਮਿਆਂ ਦੇ ਵਾਜੇ ਵੱਜੇ ਪਏ ਆ ਜੀ।
ਹੂੰ ਹੂੰ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸੱਤ ਸਾਥੀ ਸਨ, ਉਹ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਵਾਪਸ ਆ ਗਏ ਨੇ। ਕਿੱਥੇ ਰੱਖਿਆ ਗਿਆ ਉਹਨਾਂ ਨੂੰ ਤੇ ਕੀ ਉਹਨਾਂ ਦੇ ਵੱਲੋਂ ਕੋਈ ਕੀ ਸਟੇਟਮੈਂਟ ਆਈ, ਕੋਈ ਆਈ ਹੈ?
ਦੇਖੋ ਜੀ, ਅੰਮ੍ਰਿਤਪਾਲ ਸਿੰਘ ਦੀ ਤਾਂ ਕੇਸ ਦੀ ਸੁਣਵਾਈ ਬਾਈ ਤਰੀਕ ਨੂੰ ਹੋਣੀ ਆ, ਉਹਦਾ ਤਾਂ ਉਦੋਂ ਪਤਾ ਲੱਗੂਗਾ ਕੀ ਬਣਦਾ। ਪਰ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀਆਂ ਦੇ ਬਾਰੇ ਆਪਾਂ ਕੱਲ੍ਹ red fm ਤੇ ਪਰਿਵਾਰਕ ਜੀਆਂ ਨਾਲ ਗੱਲ ਕੀਤੀ ਸੀ ਕਿ ਪੁਲਿਸ ਪੰਜਾਬ ਦੀ ਲੈ ਕੇ ਉਹਨਾਂ ਨੂੰ ਡਿਬਰੂਗੜ੍ਹ ਤੋਂ ਤੁਰ ਪਈ ਆ, ਦਿੱਲੀ ਦੇ ਵਿੱਚ ਲਿਆਂਦੇ, ਦਿੱਲੀ ਤੋਂ ਰਾਤੋਂ ਰਾਤ ਪੰਜਾਬ ਦੇ ਵਿੱਚ ਲਿਆਂਦੇ ਤੇ ਅੱਜ ਸੱਤੇ ਜਾਣੇ ਜਿਨ੍ਹਾਂ ਦੇ ਉੱਤੇ ਹੁਣ ਐਨ ਐਸ ਏ ਹਟ ਗਿਆ, ਅੱਗੇ ਨਹੀਂ ਵਧਾਇਆ ਗਿਆ, ਉਹ ਸੱਤੇ ਜਾਣੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਅਦਾਲਤ 'ਚ ਪੇਸ਼ ਕੀਤੇ ਗਏ ਆ।
ਹੂੰ ਹੂੰ
ਪੁਲਿਸ ਨੇ ਮੰਗਿਆ ਸੀ ਅੱਠ ਦਿਨ ਦਾ ਰਿਮਾਂਡ, ਪਰ ਅਦਾਲਤ ਨੇ ਦਿੱਤਾ ਜੀ ਚਾਰ ਦਿਨ ਦਾ ਰਿਮਾਂਡ।
ਹੂੰ ਹੂੰ
ਹੁਣ ਪੁਲਿਸ ਕਹਿੰਦੀ ਵੀ ਅਸੀਂ ਹਥਿਆਰਾਂ ਬਾਰੇ ਤੇ ਕਈ ਹੋਰ ਗੱਲਾਂ ਦੇ ਬਾਰੇ ਇਹਨਾਂ ਦੇ ਕੋਲੋਂ ਪਤਾ ਕਰਨਾ, ਖੁਲਾਸੇ ਕਰਵਾਉਣੇ ਆ। ਸੋ ਸਮਾਂ ਦੱਸੂਗਾ ਵੀ ਭਾਈ ਇਹ ਚਾਰ ਦਿਨਾਂ ਬਾਅਦ ਜਦੋਂ ਪੁਲਿਸ ਦੇ ਵੱਲੋਂ ਫਿਰ ਇਹਨਾਂ ਨੂੰ ਪੇਸ਼ ਕੀਤਾ ਗਿਆ ਅਦਾਲਤ ਦੇ ਵਿੱਚ, ਰਿਮਾਂਡ 'ਚ ਵਾਧਾ ਹੁੰਦਾ ਜਾਂ ਨਹੀਂ ਹੁੰਦਾ, ਜਾਂ ਕਿਹੜੀ ਜੇਲ੍ਹ ਦੇ ਵਿੱਚ ਇਹਨਾਂ ਨੂੰ ਭੇਜਿਆ ਜਾਂਦਾ ਜੀ।
ਜੀ, ਤੇ ਬਾਈ ਤਰੀਕ ਨੂੰ ਜਿਹੜੀ ਪੇਸ਼ੀ ਹੈ ਜੀ ਅੰਮ੍ਰਿਤਪਾਲ ਸਿੰਘ ਦੀ, ਉਹ ਉੱਥੇ ਡਿਬਰੂਗੜ੍ਹ 'ਚ ਹੀ ਹੈ ਜਾਂ ਕਿੱਥੇ ਹੋਰ ਹੈਗੀ ਹੈ?
ਨਹੀਂ ਜੀ, ਉੱਥੇ ਹੀ ਹੈ ਜੀ, ਇਹ ਇਹ ਪੰਜਾਬ ਦੇ ਵਿੱਚ ਨਹੀਂ ਆ ਤੇ ਉਹਦੇ ਉੱਤੇ ਹਾਲੇ ਐਨ ਐਸ ਏ ਹਟਾਇਆ ਨਹੀਂਗਾ, ਜਿਨ੍ਹਾਂ ਦੇ ਉੱਤੇ ਹਟਾਇਆ ਉਹ ਆ ਗਏ, ਉਹਦੀ ਸਥਿਤੀ ਬਿਲਕੁਲ ਉਵੇਂ ਦੀ ਉਵੇਂ ਹੈ ਜੀ।
ਜੀ। ਹੂੰ ਹੂੰ ਜੀ ਜੀ, ਤੇ ਮੌਸਮ ਸੰਬੰਧੀ ਕੀ ਜਾਣਕਾਰੀ ਹੈ?
ਪੰਜਾਬ ਦਾ ਮੌਸਮ ਅੱਜ ਠੀਕ ਰਿਹਾ ਜੀ। ਜਦੋਂ ਮੈਂ ਤੁਹਾਡੇ ਨਾਲ ਇਸ ਵੇਲੇ ਖਬਰਾਂ ਦੀ ਸਾਂਝ ਪਾ ਰਿਹਾ ਤੇ ਬਾਹਰ ਤਾਰੇ ਨਿਕਲੇ ਹੋਏ ਆ ਤੇ ਘੁੱਪ ਹਨੇਰਾ, ਤੇ ਰਾਤ ਦੇ ਨੌ ਵੱਜ ਕੇ ਤੇ ਚੁਰੰਜਾ ਮਿੰਟ ਇਸ ਵੇਲੇ ਭਾਰਤੀ ਸਮੇਂ ਦੇ ਹੋ ਚੁੱਕੇ ਆ। ਤੇ ਜੀ ਮੌਸਮ ਵਿਭਾਗ ਨੇ ਕਿਹਾ ਜੀ ਕਿ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਮੌਸਮ ਸਥਿਰ ਰਹਿਣਾ, ਕਣੀਆਂ ਦੀ ਆਸ ਕੋਈ ਨਹੀਂ ਗੀ। ਸੋ ਪੰਜਾਬ ਦੇ ਵਿੱਚ ਇਸ ਵੇਲੇ ਉਨੱਤੀ ਤੋਂ ਲੈ ਕੇ ਇਕੱਤੀ ਡਿਗਰੀ ਤੱਕ ਟੈਂਪਰੇਚਰ ਹੈਗਾ ਜੀ।
Swarn Tehna ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋਮਵਾਰ ਨੂੰ ਮੁੜ ਤੋਂ ਤੁਹਾਡੇ ਨਾਲ ਸਾਂਝ ਪਾਵਾਂਗੇ। Thank you.
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।